ਲੋਕ ਆ ਜਿਹੜੇ ਉਹ ਸਰਕਾਰੀ ਅਦਾਰਿਆਂ ਦੇ ਵਿੱਚ ਅੱਜ ਜਾ ਕੇ ਖੁਸ਼ ਨਹੀਂ। ਉਹ ਕਹਿੰਦੇ ਕਿ ਉੱਥੇ ਬਹੁਤ ਸਾਰਿਆਂ ਦੀ ਬੋਲੀ ਰੁੱਖੀ ਹੁੰਦੀ ਆ, ਕੰਮ ਨਹੀਂ ਸਹੀ ਤਰੀਕੇ ਨਾਲ ਕਰਦੇ, ਜੇ ਕਰਦੇ ਤਾਂ ਬਹੁਤ ਸਾਰਾ ਕੰਮ ਲੇਟ ਹੋ ਜਾਂਦਾ।
ਸਰਕਾਰਾਂ ਨੇ ਜਾਣਬੁੱਝ ਕੇ ਇਹ ਮਾਹੌਲ ਕ੍ਰੀਏਟ ਕੀਤਾ ਕਿ ਸਰਕਾਰੀ ਮੁਲਾਜ਼ਮ ਨੇ ਕਰਪਸ਼ਨ ਲੈਂਦੇ ਨੇ, ਇਹ ਕੰਮ ਨਹੀਂ ਕਰਦੇ, ਤੇ ਸਰਕਾਰ ਨੇ ਖੁਦ ਬਹੁਤ ਸਾਰਾ ਇਸ ਚੀਜ਼ ਨੂੰ ਉਤਸ਼ਾਹਿਤ ਕੀਤਾ ਤਾਂ ਕਿ ਲੋਕਾਂ ਦੇ ਵਿੱਚ ਸਰਕਾਰੀ ਮਹਿਕਮਿਆਂ ਨੂੰ ਪਹਿਲਾਂ ਬਦਨਾਮ ਕਰੋ, ਮੁੜ ਕੇ ਉਹਨਾਂ ਨੂੰ ਪ੍ਰਾਈਵੇਟ ਹੱਥਾਂ 'ਚ ਦੇਣ ਦਾ ਰਸਤਾ ਪੱਧਰਾ ਕਰੋ।
ਹੁਣ ਅੱਜ ਕੱਲ੍ਹ ਫਾਸ਼ੀਵਾਦ ਦਾ ਹੱਲਾ ਬੜੇ ਵੱਡੇ ਰੂਪ ਦੇ ਵਿੱਚ ਆ ਰਿਹਾ, ਤਾਂ ਕਈ ਵਾਰੀ ਦੇਖਦੇ ਹਾਂ ਕਿ ਜਿਹੜੀਆਂ ਮੰਗਾਂ ਨੇ ਉਹ ਇਹ ਨਹੀਂ ਲੱਗਦਾ ਕਿ ਇਹ ਸਿਰਫ ਆਰਥਿਕ ਮੰਗਾਂ ਤੱਕ ਸੀਮਿਤ ਹੋ ਕੇ ਰਹਿ ਗਿਆ ਵੀ।
ਸਰਕਾਰ ਨੇ ਬਹੁਤ ਸਾਰੀਆਂ ਕੈਟਾਗਰੀਆਂ ਬਣਾ ਦਿੱਤੀਆਂ, ਜਿਸ ਕਰਕੇ ਬਹੁਤ ਸਾਰੀਆਂ ਕੈਟਾਗਰੀਆਂ ਦੇ ਹਿੱਤ ਤਾਂ ਆਪਸ 'ਚ ਟਕਰਾਉਂਦੇ ਨੇ। ਕਈ ਵਾਰ ਤਾਂ ਇਹ ਬਣ ਜਾਂਦਾ ਕਿ ਸਰਕਾਰ ਨਾਲ ਘੱਟ ਤੇ ਆਪਸ 'ਚ ਲੜਾਈ ਜ਼ਿਆਦਾ ਬਣ ਜਾਂਦੀ ਹੈ। ਮੁਗਲ ਇਤਿਹਾਸ ਨੂੰ ਜੇ ਅਸੀਂ ਸਾਡੇ ਹਿਸਟਰੀ 'ਚੋਂ ਕੱਢ ਦਾਂਗੇ, ਉਹਨੂੰ ਖਾਰਜ ਕਰ ਦਾਂਗੇ, ਵਾਹਵਾ ਖੱਟ ਸਕਦੇ ਨੇ ਕਿ ਦੇਖੋ ਮੁਗਲ ਬਹੁਤ ਜ਼ਾਲਮ ਸੀ, ਅਸੀਂ ਉਹਨਾਂ ਨੂੰ ਸਿਲੇਬਸਾਂ ਤੋਂ ਬਾਹਰ ਕਰ ਦਿੱਤਾ, ਉਹਨਾਂ ਦੇ ਨਾਮ ਨਿਸ਼ਾਨ ਮਿਟਾ ਦਿੱਤਾ। ਪਰ ਮੁਗਲ ਮੁਗਲ ਕਾਲ ਨੂੰ ਹਿਸਟਰੀ ਚੋਂ ਬਾਹਰ ਕਰਨ ਦਾ ਮਤਲਬ ਸਾਡੇ ਗੁਰੂਆਂ ਦਾ ਜਿਹੜਾ ਇਤਿਹਾਸ ਆ ਉਹਨੂੰ ਵੀ ਬਾਹਰ ਕਰਨਾ ਹੋਊਗਾ। ਅਜੀਬ ਗੱਲ ਹੈਗੀ ਹੈ ਇੱਥੇ ਕਿ ਬੰਦੇ ਨੂੰ ਪਰਖਣਾ, ਇੱਕ ਮੁਲਾਜ਼ਮ ਨੂੰ ਪਰਖਣਾ, ਪ੍ਰੋਬੇਸ਼ਨ ਦਾ ਮਤਲਬ ਕਿ ਉਹਦੀ ਕਾਬਲੀਅਤ ਚੈੱਕ ਕਰਨੀ, ਅਸੀਂ ਪਰਖਣਾ ਹੈਗਾ ਕਿ ਜਿਸ ਕੰਮ ਦੇ ਲਈ ਉਹ ਰੱਖਿਆ ਉਹ ਉਸ ਕੰਮ ਦੇ ਕਾਬਿਲ ਹੈਗਾ ਜਾਂ ਨਹੀਂ ਹੈਗਾ। ਪਰ ਅਫਸੋਸ ਦੀ ਗੱਲ ਕਿ ਉਹਨੂੰ ਭੁੱਖਾ ਮਾਰ ਕੇ ਘੱਟ ਤਨਖਾਹ ਦੇ ਕੇ ਉਹਦੀ ਕਾਬਲੀਅਤ ਚੈੱਕ ਕੀਤੀ ਜਾਂਦੀ ਆ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਅੱਜ ਜਦੋਂ ਪੂਰੇ ਦੇਸ਼ ਪੱਧਰ ਤੇ ਆਪਾਂ ਦੇਖਦੇ ਹਾਂ ਕਿ ਬਹੁਤ ਸਾਰੀਆਂ ਲਹਿਰਾਂ, ਬਹੁਤ ਸਾਰੇ ਧਰਨੇ ਮੁਜ਼ਾਹਰੇ ਚੱਲ ਰਹੇ ਨੇ, ਜਿੱਥੇ ਆਪਾਂ ਆਮ ਲੋਕ ਨੇ ਜਿਹੜੇ ਬੇਰੁਜ਼ਗਾਰੀ ਦੀ ਹੱਦ ਵੱਧਦੀ ਜਾਂਦੀ ਆ ਉਹ ਵੀ ਧਰਨਿਆਂ ਮੁਜ਼ਾਹਰਿਆਂ ਤੇ ਨੇ। ਦੂਜੇ ਪਾਸੇ ਆਪਾਂ ਦੇਖਦੇ ਹਾਂ ਕਿ ਪੰਜਾਬ ਦੀ ਕਿਸਾਨੀ ਵੀ ਧਰਨਿਆਂ ਤੇ ਆ, ਦੇਸ਼ ਦੇ ਬਹੁਤ ਸਾਰੇ ਜਿਹੜੇ ਵਰਗ ਆ ਉਹ ਧਰਨੇ ਮੁਜ਼ਾਹਰਿਆਂ ਤੇ ਨੇ। ਉੱਥੇ ਹੀ ਦੇਸ਼ ਦੇ ਵਿੱਚ ਜਿਨ੍ਹਾਂ ਨੂੰ ਕਿਹਾ ਜਾਂਦਾ ਕਿ ਸੌਖੇ ਲੋਕ ਨੇ ਉਹ ਆ ਮੁਲਾਜ਼ਮ ਲੋਕ, ਪਰ ਉਹ ਵੀ ਅੱਜ ਧਰਨਿਆਂ ਮੁਜ਼ਾਹਰਿਆਂ ਤੇ ਨੇ। ਤਾਂ ਆਪਾਂ ਪੂਰੇ ਦੇਸ਼ ਦੀ ਜਿਹੜੀ ਇਹ ਮੁਲਾਜ਼ਮਾਂ ਦੀ ਲਹਿਰ ਆ ਲੰਮੇ ਸਮੇਂ ਤੋਂ ਇਹ ਚੱਲ ਰਹੀ ਆ, ਉਹਦੇ ਬਾਰੇ ਥੋੜੀਆਂ ਗੱਲਾਂ ਬਾਤਾਂ ਕਰਾਂਗੇ। ਸਾਡੇ ਨਾਲ ਡੀਐਮਐਫ ਦੇ ਸੂਬਾ ਆਗੂ ਬਾਈ ਹਰਦੀਪ ਟੋਡਰਪੁਰ ਨੇ। ਟੋਡਰਪੁਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ
ਜੀ। ਜਦੋਂ ਆਪਾਂ ਆਮ ਲੋਕਾਂ ਨੂੰ ਦੇਖਦੇ ਹਾਂ ਜੀ ਧਰਨੇ ਮੁਜ਼ਾਹਰਿਆਂ ਤੇ ਹਨਾ, ਤਾਂ ਉਦੋਂ ਕੋਈ ਬਹੁਤੀ ਹੈਰਾਨਗੀ ਨਹੀਂ ਹੁੰਦੀ। ਇਹ ਕਿਹਾ ਜਾਂਦਾ ਕਿ ਚਲੋ ਇਹ ਕੋਈ ਬੇਰੁਜ਼ਗਾਰ ਹੋਊ ਜਾਂ ਕੋਈ ਨਸ਼ੇ ਤੋਂ ਪੀੜਤ ਆ ਹਨਾ, ਉਹਨਾਂ ਦੇ ਮਾਂ ਪਿਓ ਨੇ ਧਰਨਾ ਲਾਤਾ, ਇਦਾਂ ਦਾ ਆ ਜਾਂਦਾ, ਜਾਂ ਕਹਿ ਦਿੰਦੇ ਵੀ ਕਿਸਾਨ ਧਰਨੇ ਤੇ ਬੈਠੇ ਆ, ਮਜ਼ਦੂਰ ਧਰਨੇ ਤੇ ਬੈਠੇ ਆ। ਪਰ ਜਦੋਂ ਮੁਲਾਜ਼ਮਾਂ ਨੂੰ ਆਪਾਂ ਦੇਖਦੇ ਹਾਂ ਕਿ ਵੱਡੀਆਂ ਲਹਿਰਾਂ ਉੱਠ ਰਹੀਆਂ ਨੇ, ਧਰਨੇ ਮੁਜ਼ਾਹਰਿਆਂ ਤੇ ਬੈਠ ਰਹੇ ਨੇ, ਮਰਨ ਵਰਤਾਂ ਤੇ ਭੁੱਖ ਹੜਤਾਲਾਂ ਤੇ ਬੈਠ ਰਹੇ ਨੇ, ਤਾਂ ਇੱਕ ਸਵਾਲ ਵੀ ਮਨ ਚ ਆਉਂਦਾ ਕਿ ਮੁਲਾਜ਼ਮਾਂ ਨੂੰ ਕੀ ਲੋੜ ਪੈ ਗਈ ਇਸ ਟਾਈਮ ਵੀ ਉਹ ਇੰਨੇ ਜ਼ਿਆਦਾ ਧਰਨੇ ਮੁਜ਼ਾਹਰਿਆਂ ਤੇ ਬੈਠਦੇ ਨੇ?
ਦੇਖੋ ਜੀ, ਮੁਲਾਜ਼ਮ ਵੀ ਉਸੇ ਸਮਾਜ ਦਾ ਹਿੱਸਾ ਨੇ ਜਿਸ ਸਮਾਜ ਦੇ ਵਿੱਚ ਬਾਕੀ ਲੋਕ ਰਹਿ ਰਹੇ ਨੇ। ਇਸ ਕਰਕੇ ਸਰਕਾਰ ਜਿਹੜੀ ਵੀ ਨੀਤੀ ਕੋਈ ਲੈ ਕੇ ਆਉਂਦੀ ਆ, ਉਸ ਨੀਤੀ ਦਾ ਅਸਰ ਜਿਵੇਂ ਸਮਾਜ ਦੇ ਬਾਕੀ ਵਰਗਾਂ ਤੇ ਪੈਂਦਾ, ਉਸੇ ਤਰ੍ਹਾਂ ਮੁਲਾਜ਼ਮਾਂ ਤੇ ਵੀ ਪੈਂਦਾ ਹੈਗਾ।
ਜੇ ਅਸੀਂ ਵੇਖਣਾ ਹੋਵੇ ਕਿ ਕਿਸੇ ਸਮੇਂ ਸਮਾਜਵਾਦੀ ਪ੍ਰਬੰਧ ਦੇ ਕਾਊਂਟਰ 'ਚ ਸਰਮਾਏਦਾਰ ਮੁਲਕਾਂ ਨੇ ਕਲਿਆਣਕਾਰੀ ਰਾਜ ਦਾ, ਵੈਲਫੇਅਰ ਸਟੇਟ ਦਾ ਕਨਸੈਪਟ ਲੈ ਕੇ ਆਂਦਾ, ਜਿਸ ਦੇ ਤਹਿਤ ਵੱਡੇ ਪੱਧਰ ਤੇ ਪਬਲਿਕ ਸੈਕਟਰ ਖੜਾ ਕੀਤਾ ਗਿਆ, ਲੋਕਾਂ ਨੂੰ ਸਬਸਿਡੀਆਂ ਦਿੱਤੀਆਂ ਗਈਆਂ। ਪਰ ਉੱਨੀ ਸੌ ਨੱਬੇ ਦੇ ਵਿੱਚ ਸੋਵੀਅਤ ਯੂਨੀਅਨ ਟੁੱਟਣ ਤੋਂ ਬਾਅਦ ਦੁਨੀਆ ਭਰ ਦੇ ਵਿੱਚ ਆਰਥਿਕ ਨੀਤੀਆਂ ਮੋੜਾ ਕੱਟਦੀਆਂ ਨੇ। ਭਾਰਤ ਦੇ ਵਿੱਚ ਵੀ ਨਿੱਜੀਕਰਨ, ਵਿਸ਼ਵੀਕਰਨ ਤੇ ਉਦਾਰੀਕਰਨ ਦੀਆਂ ਨੀਤੀਆਂ ਲਾਗੂ ਹੁੰਦੀਆਂ ਨੇ। ਉਹਨਾਂ ਨੀਤੀਆਂ ਦੇ ਸਿੱਟੇ ਵਜੋਂ ਜਿੱਥੇ ਸਬਸਿਡੀਆਂ ਦੇ ਉੱਤੇ ਕੱਟ ਲੱਗਦੇ ਨੇ, ਉੱਥੇ ਸਰਕਾਰੀ ਮਹਿਕਮਿਆਂ ਦੇ ਵਿੱਚ ਕੰਮ ਕਰਦੇ ਮੁਲਾਜ਼ਮਾਂ ਦੀ ਗਿਣਤੀ ਘਟਾਉਣ ਦੇ ਲਈ ਆਕਾਰ ਘਟਾਈ ਦੀ ਨੀਤੀ ਲੈ ਕੇ ਆਉਂਦੇ ਨੇ। ਸਿੱਧਾ ਆਕਾਰ ਘਟਾਉਂਦੇ ਨੇ ਤਾਂ ਵਿਰੋਧ ਹੁੰਦਾ, ਤਾਂ ਆਕਾਰ ਘਟਾਉਣ ਦੇ ਲਈ ਠੇਕੇਦਾਰੀ ਸਿਸਟਮ ਸ਼ੁਰੂ ਕੀਤਾ, ਅਲੱਗ-ਅਲੱਗ ਸੁਸਾਇਟੀਆਂ 'ਚ ਮੁਲਾਜ਼ਮ ਭਰਤੀ ਕੀਤੇ ਜਾਂ ਆਊਟਸੋਰਸ ਦੇ ਉੱਤੇ ਮੁਲਾਜ਼ਮ ਭਰਤੀ ਕੀਤੇ ਜਾਂ ਮਾਣ ਭੱਤੇ ਤੇ ਭਰਤੀ ਕੀਤੇ। ਇਸ ਕਰਕੇ ਜਿਨ੍ਹਾਂ ਨੀਤੀਆਂ ਦੀ ਮਾਰ ਕਿਸਾਨ ਝੱਲ ਰਹੇ ਨੇ, ਉਹ ਆਪਣੇ ਮੋਰਚੇ ਲਾਈ ਬੈਠੇ ਨੇ, ਮਜ਼ਦੂਰ ਵਰਗ ਚੱਲ ਰਿਹਾ, ਉਹ ਆਪਣੇ ਮਸਲਿਆਂ ਤੇ ਐਜੀਟੇਸ਼ਨ ਕਰ ਰਹੇ ਨੇ। ਉਹਨਾਂ ਹੀ ਨੀਤੀਆਂ ਦਾ ਸਿੱਟਾ ਕਿ ਅੱਜ ਪੰਜਾਬ ਦੇ ਮੁਲਾਜ਼ਮ ਵੀ ਸੜਕਾਂ ਦੇ ਉੱਤੇ ਰੋਸ ਪ੍ਰਦਰਸ਼ਨ ਕਰਨ ਲਈ, ਆਪਣੀ ਆਵਾਜ਼ ਉਠਾਉਣ ਲਈ ਮਜਬੂਰ ਨੇ। ਇਸ ਕਰਕੇ ਪੰਜਾਬ ਦੇ ਵਿੱਚ ਅੰਦੋਲਨ ਭਖੇ ਹੋਏ ਨੇ।
ਜੀ, ਜਦੋਂ ਕਈ ਵਾਰੀ ਇਹ ਗੱਲ ਆਉਂਦੀ ਹੈ ਨਾ ਸਰਕਾਰੀ ਅਦਾਰਿਆਂ ਦੀ ਜੀ, ਜਿਵੇਂ ਤੁਸੀਂ ਕਿਹਾ ਕਿ ਉਹਨਾਂ ਨੂੰ ਲਗਾਤਾਰ ਖਤਮ ਕੀਤਾ ਜਾ ਰਿਹਾ ਜਾਂ ਕੋਸ਼ਿਸ਼ ਖਤਮ ਕਰਨ ਦੀ ਕੀਤੀ ਜਾ ਰਹੀ ਆ, ਤਾਂ ਬਹੁਤ ਸਾਰੇ ਲੋਕ ਆ ਜਿਹੜੇ ਉਹ ਸਰਕਾਰੀ ਅਦਾਰਿਆਂ ਦੇ ਵਿੱਚ ਅੱਜ ਜਾ ਕੇ ਖੁਸ਼ ਨਹੀਂ। ਉਹ ਕਹਿੰਦੇ ਕਿ ਉੱਥੇ ਬਹੁਤ ਸਾਰਿਆਂ ਦੀ ਬੋਲੀ ਰੁੱਖੀ ਹੁੰਦੀ ਆ, ਕੰਮ ਨਹੀਂ ਸਹੀ ਤਰੀਕੇ ਨਾਲ ਕਰਦੇ, ਜੇ ਕਰਦੇ ਤਾਂ ਬਹੁਤ ਸਾਰਾ ਕੰਮ ਲੇਟ ਹੋ ਜਾਂਦਾ, ਸਾਡਾ ਟਾਈਮ ਸਿਰ ਕੰਮ ਨਹੀਂ ਹੁੰਦਾ, ਚਾਹੇ ਉਹ ਹਸਪਤਾਲਾਂ ਦੀ ਗੱਲ ਹੋਵੇ ਜਾਂ ਕੋਈ ਕੋਈ ਵੀ ਹੋਰ ਅਦਾਰਾ ਹੋਵੇ, ਬਿਜਲੀ ਮਹਿਕਮਾ ਹੋਵੇ, ਕੁਝ ਵੀ ਹੋਵੇ, ਜਾਂ ਰੋਡਵੇਜ਼ ਦਾ ਹੋਵੇ, ਉਹ ਵੀ ਕਹਿੰਦੇ ਕਿ ਰੁੱਖਾ ਬੋਲਦੇ ਨੇ। ਇਹ ਸਾਰੀਆਂ ਜਿਹੜੀਆਂ ਸਮੱਸਿਆਵਾਂ ਸਰਕਾਰੀ ਅਦਾਰਿਆਂ ਦੇ ਵਿੱਚ ਕਿਉਂ ਲੱਗਦਾ ਕਿ ਪਨਪ ਰਹੀਆਂ ਨੇ?
ਪਹਿਲੀ ਗੱਲ ਤਾਂ ਦੇਖੋ ਕਿ ਪੰਜੋਂ ਉਂਗਲਾਂ ਇੱਕਸਾਰ ਨਹੀਂ ਹੁੰਦੀਆਂ। ਦੂਜੀ ਗੱਲ, ਸਰਕਾਰਾਂ ਨੇ ਜਾਣਬੁੱਝ ਕੇ ਇਹ ਮਾਹੌਲ ਕ੍ਰੀਏਟ ਕੀਤਾ ਕਿ ਸਰਕਾਰੀ ਮੁਲਾਜ਼ਮ ਨੇ ਕਰਪਸ਼ਨ ਲੈਂਦੇ ਨੇ, ਇਹ ਕੰਮ ਨਹੀਂ ਕਰਦੇ, ਤੇ ਸਰਕਾਰ ਨੇ ਖੁਦ ਬਹੁਤ ਸਾਰਾ ਇਸ ਚੀਜ਼ ਨੂੰ ਉਤਸ਼ਾਹਿਤ ਕੀਤਾ ਤਾਂ ਕਿ ਲੋਕਾਂ ਦੇ ਵਿੱਚ ਸਰਕਾਰੀ ਮਹਿਕਮਿਆਂ ਨੂੰ ਪਹਿਲਾਂ ਬਦਨਾਮ ਕਰੋ, ਮੁੜ ਕੇ ਉਹਨਾਂ ਨੂੰ ਪ੍ਰਾਈਵੇਟ ਹੱਥਾਂ 'ਚ ਦੇਣ ਦਾ ਰਸਤਾ ਪੱਧਰਾ ਕਰੋ। ਉਦਾਹਰਨ ਦੇ ਤੌਰ ਤੇ ਬਿਜਲੀ ਮੁਲਾਜ਼ਮਾਂ ਬਾਰੇ ਬਹੁਤ ਪ੍ਰਚਾਰ ਕੀਤਾ ਗਿਆ, ਪਰ ਮੁੜ ਕੇ ਜਦੋਂ ਉਹਨਾਂ ਨੂੰ ਰੱਜ ਕੇ ਪਹਿਲਾਂ ਬਦਨਾਮ ਕੀਤਾ ਗਿਆ ਤੇ ਮੁੜ ਕੇ ਬਾਅਦ ਦੇ ਵਿੱਚ ਬਿਜਲੀ ਬੋਰਡ ਨੂੰ ਜਦੋਂ ਤੋੜਿਆ ਤਾਂ ਆਮ ਲੋਕਾਂ ਦੀ ਆਵਾਜ਼, ਮੁਲਾਜ਼ਮ ਲੜੇ, ਕੁਝ ਜਥੇਬੰਦੀਆਂ ਲੜੀਆਂ, ਪਰ ਆਮ ਲੋਕਾਂ ਨੂੰ ਇਸ ਚੀਜ਼ ਨਾਲ ਕੋਈ ਬਹੁਤਾ ਸਰੋਕਾਰ ਨਹੀਂ ਲੱਗਿਆ ਹੈਗਾ। ਇਸ ਕਰਕੇ ਜੇ ਸਰਕਾਰੀ ਮੁਲਾਜ਼ਮਾਂ ਤੋਂ ਕੰਮ ਲੈਣਾ ਹੈਗਾ, ਸਰਕਾਰ ਬਖੂਬੀ ਲੈ ਸਕਦੀ ਹੈ ਤੇ ਲੈਂਦੀ ਹੈਗੀ ਹੈ। ਇਸ ਕਰਕੇ ਜਿਹੜਾ ਬਦਨਾਮ ਕਰਨ ਦੇ ਲਈ ਜਾਣਬੁੱਝ ਕੇ ਪਹਿਲਾਂ ਇਹ ਮਾਹੌਲ ਤਿਆਰ ਕੀਤਾ ਜਾਂਦਾ ਹੈਗਾ ਤਾਂ ਕਿ ਸਰਕਾਰੀ ਮਹਿਕਮਿਆਂ ਨੂੰ ਖਤਮ ਕਰਨ ਦਾ ਰਾਹ ਪੱਧਰਾ ਕੀਤਾ ਜਾ ਸਕੇ। ਇਸ ਕਰਕੇ ਜੇ ਕੋਈ ਕੰਮ ਨਹੀਂ ਕਰਦਾ ਹੈਗਾ, ਅਸੀਂ ਕਦੇ ਵੀ ਆਪਣੀਆਂ ਜਥੇਬੰਦੀਆਂ ਵੱਲੋਂ, ਆਪਣੀ ਫੈਡਰੇਸ਼ਨ ਵੱਲੋਂ ਉਸ ਤਰ੍ਹਾਂ ਦੇ ਮੁਲਾਜ਼ਮਾਂ ਦਾ ਇਸ਼ੂ ਨਹੀਂ ਉਠਾਇਆ ਹੈਗਾ ਜਿਹੜੇ ਕਿਸੇ ਕਰਪਸ਼ਨ ਦੇ ਕੇਸ ਦੇ ਵਿੱਚ ਫਸੇ ਹੋਣ, ਜਿਹੜੇ ਕਿਸੇ ਹੋਰ ਅਣਗਹਿਲੀ, ਜਿਹੜੇ ਕੰਮ ਦੇ ਮਾਮਲੇ ਦੇ ਵਿੱਚ ਮਤਲਬ ਲਾਪਰਵਾਹੀ ਵਰਤਦੇ ਹੋਣ ਜਾਂ ਲੋਕਾਂ ਨਾਲ ਮਿਸਬਿਹੇਵ ਕਰਦੇ ਹੋਣ, ਉਸ ਤਰ੍ਹਾਂ ਦੇ ਮੁਲਾਜ਼ਮ ਨੇ, ਅਸੀਂ ਕਦੇ ਵੀ ਉਹਨਾਂ ਨਾਲ ਸਟੈਂਡ ਨਹੀਂ ਕਰਦੇ। ਇਸ ਕਰਕੇ ਉਹ ਮੁਲਾਜ਼ਮ ਜਿਹੜੇ ਹੈਗੇ ਨੇ, ਉਹ ਸਰਕਾਰ ਦੇ ਛਤਰ ਛਾਇਆ ਦੇ ਹੇਠ ਇਹ ਸਾਰਾ ਕੁਝ ਕਰਦੇ ਹੈਗੇ ਨੇ। ਨਹੀਂ ਪੱਤਾ ਵੀ ਪਰ ਨਹੀਂ ਮਾਰ ਸਕਦਾ ਜੇ ਸਰਕਾਰ ਦੀ ਇੱਛਾ ਹੋਵੇ।
ਜਿਵੇਂ ਚਲੋ ਹੋਰ ਬਹੁਤ ਸਾਰੇ ਸਰਕਾਰੀ ਅਦਾਰੇ ਨੇ ਜੀ, ਉਹਨਾਂ ਤੋਂ ਇੰਨੀ ਇਸ ਕਿਸਮ ਦੀ ਉਮੀਦ ਨਹੀਂ ਕੀਤੀ ਜਾ ਸਕਦੀ ਕਿ ਬਹੁਤ ਜ਼ਿਆਦਾ ਹੀ ਸਿਆਣੇ ਹੋਣ, ਹਨਾ। ਟੀਚਰ ਆ ਜਿਹੜੇ, ਅਧਿਆਪਕ ਆ, ਉਹ ਇੱਕ ਸਮਾਜ ਨੂੰ ਅੱਗੇ ਲਿਆਉਣ ਦੇ ਵਿੱਚ, ਅੱਗੇ ਵਧਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਦਿੰਦੇ ਨੇ, ਕਿਉਂਕਿ ਉਹ ਐਜੂਕੇਸ਼ਨ ਦਿੰਦੇ ਨੇ, ਸਿੱਖਿਆ ਦਿੰਦੇ ਨੇ, ਹਨਾ, ਨਵੇਂ ਵਿਦਿਆਰਥੀਆਂ ਨੂੰ, ਨਵੀਂ ਜਨਰੇਸ਼ਨ ਨੂੰ। ਤਾਂ ਜਿਵੇਂ ਹੁਣ ਅੱਜ ਕੱਲ੍ਹ ਫਾਸ਼ੀਵਾਦ ਦਾ ਹੱਲਾ ਬੜੇ ਵੱਡੇ ਰੂਪ ਦੇ ਵਿੱਚ ਆ ਰਿਹਾ, ਤਾਂ ਕਈ ਵਾਰੀ ਦੇਖਦੇ ਹਾਂ ਕਿ ਜਿਹੜੀਆਂ ਮੰਗਾਂ ਨੇ ਉਹ ਇਹ ਨਹੀਂ ਲੱਗਦਾ ਕਿ ਇਹ ਸਿਰਫ ਆਰਥਿਕ ਮੰਗਾਂ ਤੱਕ ਸੀਮਿਤ ਹੋ ਕੇ ਰਹਿ ਗਿਆ ਵੀ ਸਾਡੀ ਤਨਖਾਹ ਵਧਾਈ ਜਾਵੇ, ਹਨਾ, ਸਾਨੂੰ ਪੱਕਾ ਕੀਤਾ ਜਾਵੇ, ਮਾਣ ਭੱਤਾ ਦਿੱਤਾ ਜਾਵੇ, ਜੋ ਵੀ ਹੈਗਾ, ਹਨਾ, ਸਾਰਾ। ਕੀ ਲੱਗਦਾ ਕਿ ਉਸ ਵੱਲ ਨੂੰ ਗੱਲ ਕਿਉਂ ਨਹੀਂ ਜਾ ਰਹੀ, ਉਧਰ ਵੱਲ ਕਦੇ ਗੱਲ ਹੋਈ ਨਹੀਂ ਇੰਨੀ?
ਦੇਖੋ, ਸਰਕਾਰ ਨੇ ਬਹੁਤ ਚਲਾਕੀ ਦੇ ਨਾਲ ਜਿੱਥੇ ਇੱਕ ਮਾਹੌਲ ਤਿਆਰ ਕੀਤਾ ਸਰਕਾਰੀ ਮਹਿਕਮਿਆਂ ਨੂੰ ਤੋੜਨ ਦੇ ਲਈ, ਮੁਲਾਜ਼ਮਾਂ ਦੀ ਗਿਣਤੀ ਘਟਾਉਣ ਦੇ ਲਈ, ਉੱਥੇ ਨਾਲ ਦੀ ਨਾਲ ਇੱਕ ਹੋਰ ਨੀਤੀ ਲੈ ਕੇ ਆਂਦੀ ਕਿ ਕੋਈ ਵੀ ਭਰਤੀ ਆਪਣੀ ਪਹਿਲੀ ਭਰਤੀ ਦੀ ਤਰ੍ਹਾਂ ਨਹੀਂ ਕਰਨੀ। ਹਰ ਭਰਤੀ ਦੀਆਂ ਸੇਵਾ ਸ਼ਰਤਾਂ ਵੱਖਰੀਆਂ, ਵੱਖੋ ਵੱਖਰੀਆਂ ਕੈਟਾਗਰੀਆਂ ਬਣਾ ਦਿੱਤੀਆਂ।
ਅੱਛਾ, ਬਹੁਤ ਸਾਰੀਆਂ ਲੇਅਰ ਬਣਾਤੀਆਂ।
ਜਦੋਂ ਜਦੋਂ ਮੁਲਾਜ਼ਮਾਂ ਦੇ ਵਿੱਚ ਇੰਨੀਆਂ ਸਾਰੀਆਂ ਕੈਟਾਗਰੀਆਂ ਹੋਣਗੀਆਂ, ਲਗਭਗ ਦਸ ਤਰ੍ਹਾਂ ਦੇ ਤਾਂ ਪੰਜਾਬ ਦੇ ਵਿੱਚ ਅਧਿਆਪਕ ਹੋਣਗੇ।
ਮਾੜੇ ਜਿਹੇ ਉਹ ਗਿਣਾ ਵੀ ਦੋ ਕਿੱਦਾਂ ਕਿੱਦਾਂ ਸਾਰੇ।
ਦੇਖੋ, ਮਤਲਬ ਸਰਕਾਰ ਨੇ ਸਭ ਤੋਂ ਪਹਿਲਾਂ ਰੈਗੂਲਰ ਮੁਲਾਜ਼ਮਾਂ ਦੀ ਭਰਤੀ ਜਦੋਂ ਬੰਦ ਕੀਤੀ, ਜ਼ਿਲ੍ਹਾ ਪ੍ਰੀਸ਼ਦਾਂ ਦੇ ਤਹਿਤ ਭਰਤੀ ਕਰਨੀ ਸ਼ੁਰੂ ਕੀਤੀ, ਤਾਂ ਇੱਕ ਵਰਗ ਬਣ ਗਿਆ ਜਿਹੜਾ ਰੈਗੂਲਰ ਮੁਲਾਜ਼ਮਾਂ ਤੋਂ ਵੱਖਰਾ ਚੱਲਣਾ ਸ਼ੁਰੂ ਹੋਇਆ।
ਹਾਂ,
ਇਸੇ ਤਰ੍ਹਾਂ ਕੁਝ ਮੁਲਾਜ਼ਮਾਂ ਨਾਲ ਉਹਨਾਂ ਦੇ ਹਿੱਤ ਟਕਰਾਉਂਦੇ ਸੀ, ਉਹਨਾਂ ਨੇ ਆਪਣੀਆਂ ਵੱਖਰੀਆਂ ਜਥੇਬੰਦੀਆਂ ਬਣਾ ਲਈਆਂ। ਦੋ ਹਜ਼ਾਰ ਅੱਠ ਦੇ ਲਗਭਗ ਸਰਬ ਸਿੱਖਿਆ ਅਭਿਆਨ, ਉਸ ਤੋਂ ਬਾਅਦ ਰਾਸ਼ਟਰੀ ਮਾਧਿਅਮਿਕ ਸਿੱਖਿਆ ਅਭਿਆਨ, ਇਸ ਤੋਂ ਬਾਅਦ ਸੈਂਟਰ ਸਪਾਂਸਰਡ ਸਕੀਮ, ਇਸ ਦੇ ਤਹਿਤ ਅਧਿਆਪਕ ਭਰਤੀ ਕੀਤੇ ਗਏ। ਇਸੇ ਤਰ੍ਹਾਂ ਜਿਹੜਾ ਡਿਪਾਰਟਮੈਂਟ ਦੇ ਵਿੱਚ ਵੀ ਭਰਤੀ ਕੀਤੀ ਗਈ, ਚੌਂਤੀ ਸੌ ਬਿਆਲੀ ਅਧਿਆਪਕਾਂ ਦੀਆਂ ਵੱਖਰੀਆਂ ਸੇਵਾ ਸ਼ਰਤਾਂ, ਜਿਹੜਾ ਇਕਵੰਜਾ ਅਠੱਤਰ ਵਾਲਿਆਂ ਦੀਆਂ ਵੱਖਰੀਆਂ ਸੇਵਾ ਸ਼ਰਤਾਂ, ਪੈਂਤੀ ਬਿਆਸੀ ਵਾਲਿਆਂ ਦੀਆਂ ਵੱਖਰੀਆਂ ਸੇਵਾ ਸ਼ਰਤਾਂ, ਉਹਨਾਂ ਨੂੰ ਹਰ ਭਰਤੀ ਦੀਆਂ ਇਹਨਾਂ ਨੇ ਸ਼ਰਤਾਂ ਪਹਿਲੀਆਂ ਤੋਂ ਵੱਖਰੀਆਂ ਰੱਖੀਆਂ। ਇਸ ਕਰਕੇ ਜਿੰਨੀਆਂ ਵੀ ਭਰਤੀਆਂ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਹੋਈਆਂ, ਉਹਨਾਂ ਦੀਆਂ ਆਪੋ ਆਪਣੀਆਂ ਜਥੇਬੰਦੀਆਂ ਬਣਦੀਆਂ ਗਈਆਂ, ਜਿਹੜੀਆਂ ਆਪਣੀ ਭਰਤੀ ਦੇ ਮਸਲੇ ਹੱਲ ਕਰਾਉਣ ਤੱਕ ਸੀਮਤ ਰਹੀਆਂ। ਇਸ ਕਰਕੇ ਕਦੇ ਵੀ ਮੁਲਾਜ਼ਮਾਂ ਦੇ ਸਾਂਝੇ ਮੁੱਦੇ ਨੇ, ਉਹਨਾਂ ਦੇ ਉੱਤੇ ਜਿੱਥੇ ਆਵਾਜ਼ ਨਹੀਂ ਉਠਾਈ ਜਾ ਸਕੀ ਸਾਂਝੇ ਤੌਰ ਤੇ, ਉੱਥੇ ਨਾਲ ਦੀ ਨਾਲ ਸਮਾਜ ਦੇ ਵਿੱਚ ਜਿਹੜੇ ਬਾਕੀ ਮਸਲੇ ਨੇ, ਖਾਸ ਤੌਰ ਤੇ ਇਹਨਾਂ ਆਰਥਿਕ ਹਮਲੇ ਨੇ ਜਿਹੜੇ, ਇਹਨਾਂ ਦੀ ਨੀਤੀਆਂ ਨੇ ਜਿਹੜੀਆਂ ਨਿੱਜੀਕਰਨ ਤੇ ਵਿਸ਼ਵੀਕਰਨ ਉਦਾਰੀਕਰਨ ਦੀਆਂ, ਇਹਨਾਂ ਨੀਤੀਆਂ ਦੇ ਖਿਲਾਫ ਸਾਂਝੀ ਆਵਾਜ਼ ਉਠਾਈ ਜਾਵੇ, ਇਸ ਪਾਸੇ ਸੋਚਣ ਦਾ ਵਕਤ ਨਹੀਂ ਦਿੱਤਾ ਹੈਗਾ। ਇਸੇ ਤਰ੍ਹਾਂ ਫਾਸ਼ੀਵਾਦ ਦਾ ਖਤਰਾ ਮੰਡਰਾ ਰਿਹਾ, ਇਸ ਪਾਸੇ ਪੰਜਾਬ ਦਾ ਮੁਲਾਜ਼ਮ ਵਰਗ ਬਾਕੀ ਸਮਾਜ ਦੇ ਵਿੱਚ ਸੰਘਰਸ਼ ਕਰ ਰਹੇ ਵਰਗਾਂ ਨਾਲ ਸਾਂਝ ਪਾ ਕੇ ਕੋਈ ਥੜਾ ਸਾਂਝਾ ਬਣਾਵੇ, ਇਸ ਪਾਸੇ ਵੀ ਸੋਚਣ ਦਾ ਵਕਤ ਨਹੀਂ ਦਿੱਤਾ ਹੈਗਾ। ਇਸ ਕਰਕੇ ਸਰਕਾਰ ਨੇ ਬਹੁਤ ਸਾਰੀਆਂ ਕੈਟਾਗਰੀਆਂ ਬਣਾ ਦਿੱਤੀਆਂ, ਜਿਸ ਕਰਕੇ ਬਹੁਤ ਸਾਰੀਆਂ ਕੈਟਾਗਰੀਆਂ ਦੇ ਹਿੱਤ ਤਾਂ ਆਪਸ 'ਚ ਟਕਰਾਉਂਦੇ ਨੇ। ਕਈ ਵਾਰ ਤਾਂ ਇਹ ਬਣ ਜਾਂਦਾ ਕਿ ਸਰਕਾਰ ਨਾਲ ਘੱਟ ਤੇ ਆਪਸ 'ਚ ਲੜਾਈ ਜ਼ਿਆਦਾ ਬਣ ਜਾਂਦੀ ਹੈ।
ਹਾਂ, ਜਿਵੇਂ ਇਹ ਵੀ ਲੱਗਦਾ ਕਿ ਤੁਹਾਨੂੰ ਬਹੁਤ ਸਾਰੇ ਜਿਹੜੇ ਸਮਾਜ ਦੇ ਹੋਰ ਵਰਗ ਨੇ, ਉਹਨਾਂ ਚੋਂ ਇੰਟੈਲੈਕਟ ਮਰ ਰਿਹਾ, ਬੌਧਿਕ ਪੱਖ ਤੋਂ ਵੀਕ ਹੋ ਰਹੇ ਨੇ, ਕਿਤੇ ਨਾ ਕਿਤੇ ਜਿਹੜੇ ਬਹੁਤ ਜ਼ਿਆਦਾ ਪੜ੍ਹਿਆ ਲਿਖਿਆ ਵਰਗ ਹੈਗਾ ਹਨਾ, ਵੀ ਉਹਦੇ ਵਿੱਚੋਂ ਵੀ ਉਹ ਬੌਧਿਕਤਾ ਮਰ ਰਹੀ ਹੈ ਉਸ ਲੈਵਲ ਦਾ ਸੋਚਣ ਦੀ, ਉਸ ਲੈਵਲ ਦਾ ਸਮਝਣ ਦੀ।
ਪਹਿਲੀ ਗੱਲ ਤਾਂ ਦੇਖੋ, ਸਾਡਾ ਸਿੱਖਿਆ ਦਾ ਢਾਂਚਾ ਜਿਹੜਾ ਹੈਗਾ, ਆਪਾਂ ਇਹ ਕਹਿੰਦੇ ਹਾਂ ਕਿ ਲਾਰਡ ਮਕਾਲੇ ਦੀ ਸਿੱਖਿਆ ਨੀਤੀ ਅੱਜ ਵੀ ਡਾਇਰੈਕਟ ਔਰ ਇਨਡਾਇਰੈਕਟ ਰੂਪ 'ਚ ਲਾਗੂ ਹੋ ਰਹੀ ਹੈਗੀ ਹੈ। ਦੂਜਾ, ਜੇ ਫਿਰ ਵੀ ਇਸ ਦੇ ਵਿੱਚੋਂ ਕੋਈ ਬਾਕੀ ਕੋਈ ਸੁਧਾਰ ਹੋਏ, ਜੇ ਆਜ਼ਾਦੀ ਤੋਂ ਬਾਅਦ ਕੋਈ ਜਿੰਨੇ ਸੁਧਾਰ ਹੋਏ ਸਿੱਖਿਆ ਦੇ ਵਿੱਚ, ਜੇ ਉਸ ਚੋਂ ਕਿਸੇ ਨੇ ਕੁਝ ਖੱਟਿਆ ਵੀ ਆ, ਕੋਈ ਬੁੱਧੀਜੀਵੀ ਪੈਦਾ ਵੀ ਹੋਏ, ਉਹਨਾਂ ਨੂੰ ਵੀ ਖਤਮ ਕਰਨ ਦੀ ਹੁਣ ਨਵੀਂ ਸਿੱਖਿਆ ਨੀਤੀ ਦੇ ਰਾਹੀਂ ਚਾਲ ਚੱਲ ਦਿੱਤੀ ਹੈ ਸਰਕਾਰ ਨੇ। ਜਿਹੜਾ ਕੁਝ ਵਿਗਿਆਨਕ ਤੱਥ ਨੇ ਜਿੰਨੇ, ਉਹਨਾਂ ਨੂੰ ਖਤਮ ਕੀਤਾ ਜਾ ਰਿਹਾ ਪਾਠ ਪੁਸਤਕਾਂ ਦੇ ਵਿੱਚੋਂ, ਤੇ ਉਹਦੀ ਜਗ੍ਹਾ ਗੈਰ ਵਿਗਿਆਨਕ ਤੇ ਵਹਿਮਾਂ ਭਰਮਾਂ ਦਾ ਵਿੱਚ ਪਾਉਣ ਵਾਲੀਆਂ ਚੀਜ਼ਾਂ, ਮਿਥਿਹਾਸਕ ਚੀਜ਼ਾਂ ਸਿਲੇਬਸਾਂ ਦਾ ਹਿੱਸਾ ਬਣਾਈਆਂ ਜਾ ਰਹੀਆਂ ਨੇ।
ਤੁਸੀਂ ਤਾਂ ਪੜ੍ਹਿਆ ਹਨਾ, ਜਿਹੜਾ ਵੀ ਜਿਵੇਂ ਮਿਥਿਹਾਸਿਕ ਚੀਜ਼ਾਂ ਵਿੱਚ ਪਾਈਆਂ ਜਾ ਰਹੀਆਂ, ਕੁਝ ਹੈ ਉਹਨਾਂ ਦੀਆਂ ਉਦਾਹਰਨਾਂ ਵੀ ਆ ਇੱਥੇ ਇੱਥੇ ਫਿੱਟ ਕੀਤਾ ਹੋਇਆ?
ਦੇਖੋ, ਡਾਰਵਿਨ ਨੂੰ ਖਤਮ ਕੀਤਾ ਜਾ ਰਿਹਾ ਸਿਲੇਬਸ ਦੇ ਵਿੱਚੋਂ, ਇਸ ਦੇ ਉਲਟ ਜਿਹੜੀਆਂ ਮਿੱਥ ਕਥਾਵਾਂ ਨੇ ਉਹਨਾਂ ਨੂੰ ਲਿਆਂਦਾ ਜਾ ਰਿਹਾ। ਇਸੇ ਤਰ੍ਹਾਂ ਮੁਗਲ ਇਤਿਹਾਸ ਨੂੰ ਜੇ ਅਸੀਂ ਸਾਡੇ ਹਿਸਟਰੀ ਚੋਂ ਕੱਢ ਦਾਂਗੇ, ਉਹਨੂੰ ਖਾਰਜ ਕਰ ਦਾਂਗੇ, ਵਾਹਵਾ ਖੱਟ ਸਕਦੇ ਨੇ ਕਿ ਦੇਖੋ ਮੁਗਲ ਬਹੁਤ ਜ਼ਾਲਮ ਸੀ, ਅਸੀਂ ਉਹਨਾਂ ਨੂੰ ਸਿਲੇਬਸਾਂ ਤੋਂ ਬਾਹਰ ਕਰ ਦਿੱਤਾ, ਉਹਨਾਂ ਦੇ ਨਾਮ ਨਿਸ਼ਾਨ ਮਿਟਾ ਦਿੱਤਾ। ਪਰ ਮੁਗਲ ਮੁਗਲ ਕਾਲ ਨੂੰ ਹਿਸਟਰੀ ਚੋਂ ਬਾਹਰ ਕਰਨ ਦਾ ਮਤਲਬ ਸਾਡੇ ਗੁਰੂਆਂ ਦਾ ਜਿਹੜਾ ਇਤਿਹਾਸ ਆ ਉਹਨੂੰ ਵੀ ਬਾਹਰ ਕਰਨਾ ਹੋਊਗਾ। ਜਿਹੜਾ ਮੁਗਲਾਂ ਦੇ ਨਾਲ ਸਿੱਖ ਗੁਰੂਆਂ ਦੀ ਟੱਕਰ ਰਹੀ ਹੈਗੀ ਆ, ਕੁਰਬਾਨੀਆਂ ਦਿੱਤੀਆਂ, ਜੇ ਮੁਗਲ ਹਿਸਟਰੀ ਨੂੰ ਅਸੀਂ ਉਸ ਤੋਂ ਲਾਂਭੇ ਕਰ ਦਾਂਗੇ ਤਾਂ ਸਿੱਖ ਹਿਸਟਰੀ ਦੇ ਵਿੱਚ ਵੀ ਬਹੁਤਾ ਕੁਝ ਬਚਣਾ ਨਹੀਂ ਹੈ। ਇਸ ਕਰਕੇ ਸਰਕਾਰ ਇੱਕ ਤੀਰ ਨਾਲ ਕਈ ਨਿਸ਼ਾਨੇ ਲਾ ਰਹੀ ਹੈਗੀ ਆ। ਜਿੱਥੇ ਲੋਕਾਂ 'ਚ ਗੈਰ ਵਿਗਿਆਨਕ ਤੱਥ ਪਰੋਸ ਰਹੀ ਹੈਗੀ ਆ, ਉਹਨਾਂ ਦੇ ਵਿੱਚੋਂ ਕੋਈ ਅਗਾਂਹ ਵਧੂ ਬੁੱਧੀਜੀਵੀ ਨਾ ਪੈਦਾ ਹੋ ਸਕਣ ਜਿਹੜੇ ਸਮਾਜ ਨੂੰ ਅੱਗੇ ਲੈ ਕੇ ਜਾ ਸਕਦੇ ਹੋਣ, ਜਿਹੜੇ ਸਮਾਜ ਦੇ ਵਿੱਚ ਪ੍ਰੋਗਰੈਸਿਵ ਮੂਵਮੈਂਟਾਂ ਨੂੰ ਲੀਡ ਨਾ ਕਰ ਸਕਦੇ ਹੋਣ, ਉਸ ਤਰ੍ਹਾਂ ਦੇ ਬੰਦੇ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰਕਾਰ ਵੱਲੋਂ।
ਜੀ, ਕੀ ਫਿਰ ਕਰਨਾ ਕੀ ਚਾਹੀਦਾ, ਕਿੱਦਾਂ ਦੀ ਲਹਿਰ ਹੋਵੇ, ਮੁਲਾਜ਼ਮ ਇਸ ਤੇ ਕੀ ਸੋਚਦੇ ਨੇ, ਜਿਹੜੇ ਮੁਲਾਜ਼ਮਾਂ ਦੇ ਵਿੱਚ ਉੱਪਰ ਜਿਹੜੀ ਆਗੂਆਂ ਦੀ ਲਹਿਰ ਆ?
ਦੇਖੋ, ਮੁਲਾਜ਼ਮਾਂ ਦੇ ਵਿੱਚ ਇੱਕ ਤਾਂ ਹੈਗਾ ਬੇਰੁਜ਼ਗਾਰਾਂ ਦੇ ਮਸਲੇ, ਉਹਨਾਂ ਦਾ ਇੱਕੋ ਇੱਕ ਕੰਸਰਨ ਹੁੰਦਾ ਕਿ ਅਸੀਂ ਆਪਣਾ ਰੁਜ਼ਗਾਰ ਕਿਵੇਂ ਲੈਣਾ। ਦੂਜਾ ਵਰਗ ਹੈਗਾ ਜਿਹੜਾ ਕੰਟਰੈਕਟ ਦੇ ਉੱਤੇ ਆ ਜਾਂ ਸੁਸਾਇਟੀਆਂ ਦੇ ਵਿੱਚ ਹੈਗਾ। ਸੁਸਾਇਟੀਆਂ ਦੇ ਵਿੱਚ ਕੰਮ ਕਰਦੇ ਵੀ ਇੱਕ ਤਰ੍ਹਾਂ ਕੰਟਰੈਕਟ ਹੀ ਹੈਗਾ, ਕਿਉਂਕਿ ਉਹਨਾਂ ਨੂੰ ਰੈਗੂਲਰ ਮੁਲਾਜ਼ਮ ਵਾਲਾ ਕੋਈ ਲਾਭ ਨਹੀਂ ਮਿਲਦਾ। ਜਿਸ ਜਗ੍ਹਾ ਤੇ ਖੜੇ ਹਾਂ ਅਸੀਂ, ਕੰਪਿਊਟਰ ਅਧਿਆਪਕ ਮਰਨ ਵਰਤ ਤੇ ਇਸ ਤੋਂ ਪਹਿਲਾਂ ਭੁੱਖ ਹੜਤਾਲ ਕੀਤੀ, ਇਹਨਾਂ ਦਾ ਇਹਨਾਂ ਨੂੰ ਰੈਗੂਲਰ ਮੁਲਾਜ਼ਮ ਵਾਲਾ ਕੋਈ ਲਾਭ ਨਹੀਂ ਮਿਲਦਾ। ਇਹਨਾਂ ਦੇ ਪਰਿਵਾਰ, ਕੰਪਿਊਟਰ ਟੀਚਰ ਦੀ ਡੈਥ ਹੋ ਜਾਂਦੀ ਹੈਗੀ ਆ, ਕਿਸੇ ਨੂੰ ਮੁੜ ਕੇ ਪਰਿਵਾਰ ਦੇ ਵਿੱਚ ਰੁਜ਼ਗਾਰ ਨਹੀਂ ਮਿਲਦਾ। ਜਿਸ ਤਰ੍ਹਾਂ ਸਰਕਾਰੀ ਮੁਲਾਜ਼ਮਾਂ ਨੂੰ ਬਾਕੀ ਸਹੂਲਤਾਂ ਮਿਲਦੀਆਂ ਨੇ, ਕੋਈ ਸਹੂਲਤ ਨਹੀਂ ਮਿਲਦੀ। ਇੱਕ ਇਸ ਤਰ੍ਹਾਂ ਦਾ ਸੁਸਾਇਟੀਆਂ ਦੇ ਵਿੱਚ ਭਰਤੀ ਕੀਤੇ, ਉਹਨਾਂ ਦਾ ਆਪਣਾ ਮਸਲਾ ਹੈਗਾ। ਦੂਜਾ ਹੈਗਾ ਕਿ ਜਿਹੜੇ ਨਵੀਂ ਭਰਤੀ ਹੋ ਜਾਂਦੀ ਹੈਗੀ ਆ, ਉਹ ਹੁੰਦੀ ਹੈ ਪ੍ਰੋਬੇਸ਼ਨ ਦੇ ਤਹਿਤ। ਤੇ ਸ਼ਾਇਦ ਪੰਜਾਬ ਅਜੀਬ ਗੱਲ ਹੈਗੀ ਹੈ ਇੱਥੇ ਕਿ ਬੰਦੇ ਨੂੰ ਪਰਖਣਾ, ਇੱਕ ਮੁਲਾਜ਼ਮ ਨੂੰ ਪਰਖਣਾ, ਪ੍ਰੋਬੇਸ਼ਨ ਦਾ ਮਤਲਬ ਕਿ ਉਹਦੀ ਕਾਬਲੀਅਤ ਚੈੱਕ ਕਰਨੀ, ਅਸੀਂ ਪਰਖਣਾ ਹੈਗਾ ਕਿ ਜਿਸ ਕੰਮ ਦੇ ਲਈ ਉਹ ਰੱਖਿਆ ਉਹ ਉਸ ਕੰਮ ਦੇ ਕਾਬਿਲ ਹੈਗਾ ਜਾਂ ਨਹੀਂ ਹੈਗਾ। ਪਰ ਅਫਸੋਸ ਦੀ ਗੱਲ ਕਿ ਉਹਨੂੰ ਭੁੱਖਾ ਮਾਰ ਕੇ, ਘੱਟ ਤਨਖਾਹ ਦੇ ਕੇ ਉਹਦੀ ਕਾਬਲੀਅਤ ਚੈੱਕ ਕੀਤੀ ਜਾਂਦੀ ਆ, ਪ੍ਰੋਬੇਸ਼ਨ ਦੇ ਸਮੇਂ 'ਚ ਪੂਰੀ ਤਨਖਾਹ ਨਹੀਂ ਦਿੱਤੀ ਜਾਂਦੀ। ਉਸ ਤੋਂ ਬਾਅਦ ਜਦੋਂ ਜਾ ਕੇ ਇੱਕ ਮੁਲਾਜ਼ਮ ਰੈਗੂਲਰ ਹੁੰਦਾ ਹੈਗਾ, ਫਿਰ ਮੁਲਾਜ਼ਮਾਂ ਦੇ ਉਹਨਾਂ ਰੈਗੂਲਰ ਮੁਲਾਜ਼ਮਾਂ ਦੇ ਜਿਹੜੇ ਮਸਲੇ ਨੇ, ਅੱਜ ਪੰਜਾਬ ਦੇ ਵਿੱਚ ਰੈਗੂਲਰ ਮੁਲਾਜ਼ਮਾਂ ਦੇ ਤੇ ਪੈਨਸ਼ਨਰ ਨੇ ਜਿਹੜੇ ਰਿਟਾਇਰ ਹੋ ਚੁੱਕੇ, ਉਹ ਵੀ ਲੜਾਈ ਦੇ ਮੈਦਾਨ ਦੇ ਵਿੱਚ ਨੇ। ਉਦਾਹਰਨ ਦੇ ਤੌਰ ਤੇ ਪੰਜਾਬ ਦੇ ਪੈਨਸ਼ਨਰਾਂ ਨੂੰ ਜੋ ਤਨਖਾਹ ਕਮਿਸ਼ਨ ਸਰਕਾਰ ਦਾ ਆਪਣਾ ਬਿਠਾਇਆ ਹੋਇਆ ਰਿਕਮੈਂਡ ਕਰਦਾ ਸੀ, ਉਸ ਤੋਂ ਘੱਟ ਪੈਨਸ਼ਨ ਦਿੱਤੀ ਜਾ ਰਹੀ ਹੈ। ਪੰਜਾਬ ਦੇ ਵਿੱਚ ਰੈਗੂਲਰ ਮੁਲਾਜ਼ਮ ਨੇ ਜਿਹੜੇ ਪਿੰਡਾਂ 'ਚ ਜੌਬ ਕਰਦੇ ਨੇ, ਉਹਨਾਂ ਦਾ ਪੇਂਡੂ ਭੱਤਾ ਕੱਟ ਦਿੱਤਾ, ਜਿਸ ਕਰਕੇ ਉਹ ਸ਼ਹਿਰ ਦੇ ਵਿੱਚ ਨੌਕਰੀ ਕਰਦੇ ਮੁਲਾਜ਼ਮ ਨਾਲੋਂ ਚਾਰ ਪੰਜ ਹਜ਼ਾਰ ਰੁਪਏ ਘੱਟ ਤਨਖਾਹ ਲੈ ਰਹੇ ਨੇ, ਜਦ ਕਿ ਪਿੰਡਾਂ 'ਚ ਦੂਰ ਦੁਰਾਡੇ ਜਾ ਕੇ ਜਿਨ੍ਹਾਂ ਨੇ ਆਪਣੀ ਸੇਵਾ ਨਿਭਾਉਣੀ ਸੀ, ਉਹਨਾਂ ਨੂੰ ਪੇਂਡੂ ਭੱਤਾ ਇਸੇ ਕਰਕੇ ਮਿਲਦਾ ਸੀ ਕਿ ਉਹਨਾਂ ਨੂੰ ਪਿੰਡਾਂ ਦੇ ਵਿੱਚ ਜਾਣ ਲਈ ਉਤਸ਼ਾਹਿਤ ਕੀਤਾ ਜਾ ਸਕੇ। ਜਿਹੜੀ ਸਰਕਾਰ ਕਹਿੰਦੀ ਸੀ ਕਿ ਅਸੀਂ ਪਿੰਡਾਂ ਤੋਂ ਆਪਣੀ ਸਰਕਾਰ ਚਲਾਉਣੀ ਆ, ਸੋ ਪਿੰਡਾਂ 'ਚ ਕੰਮ ਕਰਦੇ ਮੁਲਾਜ਼ਮਾਂ ਨੂੰ ਪਿੱਛੇ ਧੱਕਿਆ ਜਾ ਰਿਹਾ। ਇਸੇ ਤਰ੍ਹਾਂ ਮਹਿੰਗਾਈ ਭੱਤਾ ਜਿਹੜਾ ਮਹਿੰਗਾਈ ਦੇ ਵਧਣ ਦੇ ਨਾਲ ਨਾਲ ਐਲਾਨ ਹੁੰਦਾ ਹੈਗਾ, ਸੈਂਟਰ ਗਵਰਨਮੈਂਟ ਨਾਲੋਂ ਇੱਕ ਵੱਡਾ ਹਿੱਸਾ ਲਗਭਗ ਪੰਦਰਾਂ ਪਰਸੈਂਟ ਤੋਂ ਵੱਧ ਪੰਜਾਬ ਦੇ ਵਿੱਚ ਜਿਹੜਾ ਮਹਿੰਗਾਈ ਭੱਤਾ ਹੈਗਾ ਉਹ ਪਿੱਛੇ ਚੱਲ ਰਿਹਾ ਹੈਗਾ। ਇਸੇ ਤਰ੍ਹਾਂ ਜਿਹੜਾ ਪੁਰਾਣੀ ਪੈਨਸ਼ਨ ਦਾ ਮਸਲਾ, ਭਗਵੰਤ ਮਾਨ ਸਰਕਾਰ ਨੇ ਪੰਜਾਬ ਦੇ ਵਿੱਚ ਗਰੰਟੀ ਦਿੱਤੀ ਸੀ ਕਿ ਅਸੀਂ ਪੁਰਾਣੀ ਪੈਨਸ਼ਨ ਲੈ ਕੇ ਆਵਾਂਗੇ, ਪਰ ਪੁਰਾਣੀ ਪੈਨਸ਼ਨ ਲਾਗੂ ਕਰਨ ਦੀ ਬਜਾਏ ਇੱਕ ਮੋਦੀ ਸਰਕਾਰ ਸੈਂਟਰ ਦੇ ਵਿੱਚ ਜਿਹੜਾ ਇੱਕ ਕਾਰਪੋਰੇਟ ਪੱਖੀ ਪੁਰਾਣੀ ਉਹ ਨਵੀਂ ਪੈਨਸ਼ਨ ਸਕੀਮ ਸੀ, ਉਹਦੀ ਜਗ੍ਹਾ ਕਾਰਪੋਰੇਟ ਪੱਖੀ ਹੀ ਯੂਪੀਐਸ ਲੈ ਕੇ ਆਈ, ਨਵੀਂ ਯੂਪੀਐਸ। ਯੂਪੀਐਸ ਨੂੰ ਹੀ ਪੰਜਾਬ ਦੇ ਵਿੱਚ ਲਾਗੂ ਕਰਨ ਦੇ ਬਾਰੇ ਵਿਚਾਰਾਂ ਪੰਜਾਬ ਸਰਕਾਰ ਕਰ ਰਹੀ ਹੈਗੀ ਹੈ। ਸੋ ਪੁਰਾਣੀ ਪੈਨਸ਼ਨ ਦਾ ਮਸਲਾ ਉਹਨਾਂ ਦੇ ਸਾਹਮਣੇ ਖੜਿਆ ਹੈਗਾ। ਇਸੇ ਤਰ੍ਹਾਂ ਜਿਹੜਾ ਹੈਗਾ ਅਨੇਕਾਂ ਤਰ੍ਹਾਂ ਦੇ ਜਿਹੜੇ ਭੱਤੇ ਨੇ ਮੁਲਾਜ਼ਮਾਂ ਦੇ, ਉਹ ਬੰਦ ਕੀਤੇ ਹੈਗੇ ਨੇ, ਤਨਖਾਹ ਕਮਿਸ਼ਨ ਦੇ ਤੇ ਮਹਿੰਗਾਈ ਭੱਤੇ ਦੇ ਬਕਾਏ ਪਏ ਨੇ। ਇਸ ਕਰਕੇ ਮੁਲਾਜ਼ਮਾਂ ਦਾ, ਰੈਗੂਲਰ ਮੁਲਾਜ਼ਮਾਂ ਦਾ ਇਹ ਕਾਫੀ ਹਿੱਸਾ ਜਿਹੜਾ ਜਿਹੜਾ ਇਹਨਾਂ ਮਸਲਿਆਂ ਦੇ ਉੱਤੇ ਫਾਈਟ ਕਰ ਰਿਹਾ। ਇਸੇ ਤਰ੍ਹਾਂ ਕੁਝ ਕੈਟਾਗਰੀਆਂ ਨੇ ਆਪਣੀ ਭਰਤੀ ਪੂਰੀ ਕਰਵਾਉਣ ਦੇ ਲਈ ਗਿਆਰਾਂ ਸੌ ਅਠਵੰਜਾ ਲੈਕਚਰਰ ਨੇ, ਅਸਿਸਟੈਂਟ ਪ੍ਰੋਫੈਸਰ ਨੇ, ਉਹ ਸੜਕਾਂ ਦੇ ਉੱਤੇ ਨੇ। ਮੈਰੀਟੋਰੀਅਸ ਸਕੂਲ ਜਿਨ੍ਹਾਂ ਨੂੰ ਬਾਦਲ ਸਰਕਾਰ ਨੇ ਕੁਆਲਿਟੀ ਦੇ ਸਕੂਲ, ਸਭ ਤੋਂ ਵੱਧ ਇੰਟੈਲੀਜੈਂਟ ਬੱਚੇ, ਮੈਰਿਟ ਵਾਲੇ ਬੱਚੇ ਉੱਥੇ ਜਾਂਦੇ ਨੇ, ਪਰ ਅਫਸੋਸ ਕਿ ਉਹਨਾਂ ਸਕੂਲਾਂ ਦੇ ਵਿੱਚ ਪੜ੍ਹਾਉਂਦੇ ਟੀਚਰਾਂ ਸੜਕਾਂ ਤੇ ਰੁਲਣ ਲਈ ਮਜਬੂਰ ਨੇ, ਉਹਨਾਂ ਦੀ ਤਨਖਾਹ ਤਨਖਾਹ ਵੀ ਪੂਰੀ ਨਹੀਂ ਹੋ ਰਹੀ ਤੇ ਨਾਲ ਦੀ ਨਾਲ ਉਹਨਾਂ ਨੂੰ ਪੱਕੇ ਵੀ ਨਹੀਂ ਕੀਤਾ ਗਿਆ। ਸੋ ਮੁਲਾਜ਼ਮ ਵਰਗ ਦੇ ਵਿੱਚ ਜਿਹੜੇ ਰੈਗੂਲਰ ਮੁਲਾਜ਼ਮ ਨੇ ਉਹ ਜ਼ਰੂਰ ਆਪਣੇ ਕੈਟਾਗਰੀ ਦੇ, ਆਪਣੇ ਇੱਕ ਵਰਗ ਦੇ ਮਸਲੇ ਤੋਂ ਉੱਪਰ ਉੱਠ ਕੇ ਸਾਂਝੇ ਥੜਿਆਂ ਤੋਂ ਐਜੀਟੇਸ਼ਨ ਕਰਦੇ ਨੇ, ਪਰ ਉਹ ਸੰਘਰਸ਼ ਵੀ ਇੱਕੋ ਮਣਕਹਿਰੀ ਦੇ ਵਿੱਚ ਫਸਿਆ ਹੋਇਆ। ਆਰਥਿਕਤਾਵਾਦ ਦਾ ਮਤਲਬ ਆਰਥਿਕ ਨੀਤੀਆਂ ਨੇ ਜਿਹੜੀਆਂ, ਉਹਨਾਂ ਦੇ ਖਿਲਾਫ ਸੇਧਿਤ ਲੜਾਈ ਹੋਣ ਦੀ ਬਜਾਏ ਸਿਰਫ ਤੇ ਸਿਰਫ ਮੰਗਾਂ ਤੱਕ ਜ਼ਿਆਦਾ ਸੀਮਤ ਹੈਗੀ ਆ। ਤੇ ਜਿਹੜਾ ਇਨਕਲਾਬੀ ਸੋਚ ਨਾਲ ਜੁੜਿਆ ਮੁਲਾਜ਼ਮਾਂ ਦਾ ਥੜਾ ਜਿੰਨਾ ਵੀ ਹੈਗਾ ਸਮੁੱਚੇ ਦੇ ਵਿੱਚ, ਉਹ ਬਹੁਤ ਥੋੜਾ ਹੈਗਾ, ਜਿਸ ਕਰਕੇ ਅੱਜ ਉਹ ਆਵਾਜ਼ ਜਿਹੜੀ ਇਨਕਲਾਬੀ ਧਿਰਾਂ ਦੀ ਹੈਗੀ ਆ, ਉਹ ਕੋਈ ਆਰਥਿਕ ਨੀਤੀਆਂ ਦੇ ਖਿਲਾਫ, ਜਿਸ ਤੋਂ ਕਿਸਾਨ, ਮਜ਼ਦੂਰ, ਵਿਦਿਆਰਥੀ, ਮੁਲਾਜ਼ਮ ਸਾਰੇ ਪੀੜਤ ਨੇ, ਉਹਨਾਂ ਨੀਤੀਆਂ ਦੇ ਖਿਲਾਫ ਲੜਾਈ ਸੇਧਿਤ ਹੋਣ ਦੀ ਬਜਾਏ ਜਾਂ ਫਾਸ਼ੀਵਾਦ ਦੇ ਹਮਲੇ ਦੇ ਖਿਲਾਫ ਸੇਧਿਤ ਹੋਣ ਦੀ ਬਜਾਏ ਸਾਡੀ ਲੜਾਈ ਉਹਨਾਂ ਚੀਜ਼ਾਂ ਦੇ ਉੱਤੇ ਲੱਗੀ ਹੋਈ ਆ ਜਿਹੜੀਆਂ ਚੀਜ਼ਾਂ ਦੇ ਉੱਤੇ ਅਸੀਂ ਲਗਾਤਾਰ ਸੰਘਰਸ਼ ਵੀ ਕਰ ਰਹੇ ਹਾਂ, ਤੇ ਸਰਕਾਰਾਂ ਨੇ ਉਹ ਸਹੂਲਤਾਂ ਸਾਨੂੰ ਦੇਣ ਤੋਂ ਵੀ, ਸੰਘਰਸ਼ਾਂ ਨੂੰ ਵੀ ਮਤਲਬ ਨਜ਼ਰਅੰਦਾਜ਼ ਕਰਨਾ ਸ਼ੁਰੂ ਕਰ ਦਿੱਤਾ ਹੈਗਾ। ਇਸ ਕਰਕੇ ਅੱਜ ਹਾਲਾਤ ਇਹ ਨੇ ਕਿ ਕੁਛ ਨਾ ਕੁਛ ਇੱਥੇ ਨਵਾਂ ਕਰਨ ਦੀ ਜ਼ਰੂਰਤ ਹੈਗੀ ਆ। ਸਾਨੂੰ ਲੜਾਈ ਦੇ ਜਿਹੜੇ ਪਰੰਪਰਾਗਤ ਢੰਗ ਤਰੀਕੇ ਨੇ, ਉਹਨਾਂ ਦੇ ਉੱਤੇ ਪੰਜਾਬ ਦੀ ਮੁਲਾਜ਼ਮ ਲਹਿਰ ਨੂੰ ਸਿਰ ਜੋੜ ਕੇ ਬੈਠਣਾ ਪਊਗਾ, ਤਾਂ ਹੀ ਅਸੀਂ ਕੋਈ ਸਰਕਾਰ ਦੇ ਜਿਹੜੇ ਨਵੇਂ ਕਿਸਮ ਦੇ ਹੱਲੇ ਨੇ, ਖਾਸ ਤੌਰ ਤੇ ਫਾਸ਼ੀਵਾਦੀ ਹਮਲਾ, ਇਸ ਦੇ ਖਿਲਾਫ ਤਾਂ ਹੀ ਅਸੀਂ ਕੋਈ ਟੱਕਰ ਦੇਣ ਦੇ ਸਮਰੱਥ ਹੋ ਸਕਾਂਗੇ।
ਜੀ, ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਤੁਸੀਂ ਗੱਲਬਾਤ ਸੁਣੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ।